ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਤੇ ਟਾਈਮ ਹੋ ਗਿਆ ਅੱਠ ਵੱਜ ਕੇ ਦਸ ਮਿੰਟ। ਇਹ ਦੇਖ ਬੱਦਲ ਕਿੱਡੇ ਸੋਹਣੇ ਲੱਗਦੇ ਪਏ ਆ, ਕਿੱਦਾਂ ਲਹਿਰਾਂ ਬਣੀਆਂ ਹੋਈਆਂ। ਤੇ ਹੁਣ ਆਪਾਂ ਚੱਲੇ ਸੀ ਸਕੂਲ ਤੇ ਰਾਤ ਆਪਾਂ ਵਲੌਗ the and ਵੀ ਨਹੀਂ ਕੀਤਾ ਹੈਗਾ ਗਾ ਬਸ, ਕਿਉਂਕਿ ਵਲੌਗ ਵਗੈਰਾ ਬਣਾਈ ਉੱਥੇ ਰੀਲਾਂ ਬਣਾਈਆਂ ਤੇ ਫੋਨ ਦੀ ਜਿਹੜੀ ਬੈਟਰੀ ਸੀਗੀ ਉਹ ਲੋ ਹੋ ਗਈ। ਆਪਾਂ ਆ ਗਏ ਸੀਗੇ ਘਰੇ ਸਾਢੇ ਕੁ ਨੌ ਵਜੇ ਤੇ ਚਲੋ ਦੋ ਕੁ ਘੰਟੇ ਜਿਹੜੇ ਆਪਾਂ ਲਾ ਆਏ, ਇੰਜੋਏ ਕਰ ਆਏ, ਖਾ ਪੀ ਆਏ। ਤੇ ਨਾਲੇ ਅੱਜ ਮਨਪ੍ਰੀਤ ਨੇ ਚਲੇ ਜਾਣਾ, ਚਲੋ ਉਹ ਵੀ ਵਧੀਆ, ਦੋ ਦਿਨ ਲਾ ਗਏ। ਉਹ ਬੈਨ ਕਿਹੜੀ ਆ ਗਈ?
ਉਹਨਾਂ ਦੀ ਨਾ ਮੈਂ ਖਾ ਲੂੰਗੀ।
ਖਾ ਲਓ ਖਾ ਲਓ, ਫਿਰ ਇਹ ਤੋਂ ਬਾਅਦ ਮੇਰੀ ਵਾਰੀ ਹੈ ਰੋਟੀ ਖਾਣ ਦੀ। ਆਪਦੇ ਡੱਬੇ ਚੱਕ ਕੇ ਬੈਗਾਂ 'ਚ ਪਾ ਲਓ। ਕੀ ਹੋ ਗਿਆ, ਕੀ ਹੋ ਗਿਆ?
ਦੰਦ ਵਰਤੀ।
ਦੰਦੀ ਬੜੀ ਨੇ।
ਮੈਂ ਨਹੀਂ ਖਵਾਉਂਦੀ ਅੱਜ ਤੋਂ ਬਾਅਦ ਤੈਨੂੰ।
ਇਹਨੇ ਖਵਾਉਣੀ ਆ ਤੈਨੂੰ ਕਿ ਤੂੰ ਇਹਨੂੰ ਖਵਾਉਣੀ ਆ?
ਮੈਂ ਨਹੀਂ ਖਵਾਉਣੀ ਆ।
ਹਾਂ ਤੇ ਇਹ ਵੱਡੀ ਆ,
ਤੇ ਮੈਂ ਕਿਹਾ ਮੈਂ ਵੀ ਖਵਾ ਕੇ ਦੇ ਲੈਣੀ।
ਖਵਾ ਕੇ ਦੇਖ ਲੈਣੀ ਆ।
ਆ ਆ
ਆਏ ਵੱਡੀ ਆ ਨੀ ਦੰਦੀ ਕੁੜੀਏ। ਆ ਗਈ ਮੈਂ ਵੀ, ਹੁਣ ਮੈਨੂੰ ਦੇ ਦਿਓ ਇੱਕ ਫੁਲਕਾ। ਲਓ ਜੀ, ਟਾਈਮ ਹੋ ਗਿਆ ਏ ਆਪਣੇ ਜਾਣ ਦਾ। ਬੀਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚੱਲ ਉੱਠ ਲਾ,
ਨਾ ਮੈਂ।
ਅੱਜ ਤਾਂ ਧੁੱਪ ਨਿਕਲੇ ਹੀ ਹੈਂ। ਹਾਂ ਇਹ ਤਾਂ ਵਧੀਆ ਆ। ਦੇਖੋ ਚਾਹਾਂ ਪੀ ਕੇ ਪਸ਼ੂ ਸਾਂਭ ਕੇ ਤੇ ਕਿਰਪ ਡੇਲੀ ਆਖਣਗੇ ਮੇਰਾ ਸਿਰ ਦੁਖੀ ਜਾਂਦਾ। ਜਵਾਕਾਂ ਵਾਂਗੂ ਫੇਰ ਕੰਬਲ ਨੱਪ ਲਿਆ। ਡਿਊਟੀ ਜਾਣਾ ਹੈ, ਉੱਠੋ।
ਮੈਂ ਅੱਧਾ ਘੰਟਾ ਪੈ
ਅੱਧਾ ਘੰਟਾ ਨੀਂਦਾਂ ਹੀ ਨਹੀਂ ਪੂਰੀਆਂ ਹੁੰਦੀਆਂ। ਚਲੋ ਜੀ ਫੁਲਕਾ ਖਾਈਏ, ਇਹਨਾਂ ਨੇ ਵੀ ਮੁੜ ਕੇ ਭੱਜ ਹੀ ਜਾਣਾ ਹੋ ਕੇ ਤਿਆਰ। ਆਪਾਂ ਵੈਨ ਤੇ ਚੜਨਾ ਤੇ ਇਹਨਾਂ ਨੇ ਇਹਨੇ ਆਣਾ, ਇਹਨਾਂ ਨੇ ਆਣਾ ਆਪਦੀ ਆਪਦੇ ਸਾਧਨ ਤੇ। ਚਲੋ ਜੀ ਆਪਾਂ ਆ ਕੇ ਬਲੌਗ ਨੂੰ ਕੰਟੀਨਿਊ ਕਰਾਂਗੇ। ਲੱਡੂ ਆ ਗਏ ਵਿਆਹ ਵਾਲੇ ਲੱਡੂ।
ਖਾਣ ਵਾਸਤੇ ਤੇ ਲਿਫਾਫਾ ਖੋਲ ਕੇ ਛੱਡਤਾ।
ਕਿਹਨੇ?
ਤੇ ਹੁਣ ਚੱਕ ਕੇ ਲਿਫਾਫਾ ਛੱਡਤਾ।
ਰਮਨਦੀਪ ਖਾਊਗੀ ਨਾ। ਤਾਜ਼ੇ ਤਾਜ਼ੇ ਲੱਡੂ ਆਏ ਆ, ਤਾਜ਼ੇ ਤਾਜ਼ੇ ਵਿਆਹ ਵਾਲੇ ਲੱਡੂ। ਵਾਓ, ਸ਼ੱਕਰ ਪਾਰੇ।
ਸਾਰੇ ਸਾਰੇ
ਕਿੰਨੇ ਲੱਡੂ?
ਕੁਛ ਹੋਰ ਕੁਛ ਹੈ।
ਚਾਹ ਬਣਾ ਮੰਮੀ, ਖਾਈਏ ਲੱਡੂ।
ਨਾ ਮੱਠੀ ਖਾ। ਹੈਲੋ, ਮੱਠੀ ਖਾਲਾ ਕਰਾਰੀ ਨਾ ਨਾ ਸੋਹਣ ਲੱਗਾ।
ਮਸ਼ੀਨ 'ਚ ਕੱਪੜੇ ਪਾ ਦੇਣੇ, ਫੇਰ ਹੀ ਰੈਸਟ ਕਰਾਂਗੇ।
ਲੱਡੂ,
ਲੈ ਲੱਡੂ ਵਾਸਤੇ ਥਾਲ ਚੱਕ ਕੇ ਲਿਆ।
ਦੋ ਦੋ ਪੂੜੇ, ਇੱਕ ਲੱਡੂ।
ਲੱਡੂ ਲਾਉਂਗੀ ਮੈਂ ਹੋਰ।
ਨਾ।
ਲਓ, ਰਾਜੇ ਆਉਂਦੀ ਹੈ, ਮੈਨੂੰ ਲੱਗਦਾ ਜਾਣ ਦੀ ਤਿਆਰੀ ਹੈ ਹਨਾ ਰਾਜੇ ਦੀ।
ਹੂੰ।
ਹੂੰ, ਮਿਲ ਕੇ ਤੇ ਜਾਊਗੀ ਜਾਂਦੇ ਅਗਲੇ ਕਹਿੰਦੀ।
ਆਪਾਂ ਨੂੰ ਮਿਲ ਕੇ ਜਾਂਦੇ ਆ ਵੀ।
ਅਗਲੇ ਮਤਲਬ ਕੀ ਹੋਇਆ? ਚੱਲ ਚੱਲੀਏ ਉੱਧਰ।
ਇਹਦਾ ਮੈਂ ਫੋਨ ਚਾਰਜ ਲਾਵਾਂ।
ਹਾਂ, ਪਾਪਾ ਕੀ ਹੱਸੀ ਜਾਂਦੇ ਆ ਨਾ।
ਮੈਂ ਬਾਹਰ ਜਾ ਕੇ ਆਪਣੇ।
ਚਲੋ ਪੀਗੇ ਚਾਹ ਤੇ ਪਾਣੀ।
ਤੇ ਥੱਲੇ ਵਾਲੀ ਆਹ ਵਿਆਹ
ਰੰਗ ਬਰੰਗੇ ਜਿਹੇ।
ਆ ਤੂੰ ਦੇ ਕਬੂੜ ਦੋ ਦੋ
ਅੱਡੀ ਅੱਡੀ ਟੁੱਟ ਗਈ।
ਇਹਦੀ ਇੱਕ ਗੁੱਤ ਖੋ
ਹਾਏ ਹਾਏ, ਕਿੱਡੀ ਕਰਦੀ ਆ ਮਾੜੀ ਨੀਤ ਜੀ। ਆਹ ਦੇ ਦੇ ਫਿਰ ਸਾਨੂੰ।
ਨਹੀਂ ਬਈ, ਤੂੰ
ਮੈਨੂੰ ਤਾਂ ਦੇ ਦੇ।
ਮੰਨ ਲਾ ਵੀ ਵੱਡੀ ਸੜਕ ਤੋਂ ਇੱਧਰਲੀ ਟੋਪੀ ਵਾਲੇ ਗੇਟ ਤੋਂ ਤੇ ਜਿਹੜਾ
ਨਹੀਂ ਦਿੰਦੀ।
ਦੇ ਦੇ ਭੂਆ ਨੂੰ ਦੇ ਦੇ।
ਇਹ ਨੀ ਮੈਂ ਲੈਣਾ।
ਕੀ ਆ ਉਹ? ਹਾਂ, ਕੀ ਹੈ? ਦਿਖਾਈ ਮੈਨੂੰ, ਕੀ ਹੈ ਇਹ? ਕੱਚਾ ਆਮ ਦੇ ਦੇ ਇਹਨੂੰ। ਕੋਈ ਨਹੀਂ, ਫਿਰ ਫਿਰ
ਫਿਰ ਇੱਕ ਦੇ ਦੇ
ਆਏ ਨੀ ਕਰੀਦਾ, ਹੋਰ
ਹੋਰ ਪੈਸੇ ਲੈ
ਫਿਰ
ਲੈ ਆਈ।
ਲਈ।
ਦੇ ਦੇ ਫਿਰ ਭਾਣਾ ਫਿਰ
ਦੋ ਰੁਪਈਆ ਦੇ ਹੈਗੇ।
ਤੂੰ ਦੇ ਰਾਜੇ ਨੂੰ ਦੇ।
ਰਾਜਨ ਤਾਂ ਦੇ ਦੇ ਫਿਰ।
ਇਹ ਨੀ ਮੈਂ ਲੈਣਾ, ਮੈਂ ਤਾਂ ਆਹ ਲੈਣਾ।
ਕੋਈ ਨਹੀਂ, ਤੂੰ ਹੋਰ ਲਿਆਈ, ਕੋਈ ਨਹੀਂ, ਮੈਂ ਤੋਂ ਲੈ ਜੀ।
ਤੂੰ ਹੋਰ ਲੈ
ਮੈਂ ਹੋਰ ਮੈਂ ਵੀ ਲੈ ਲਵਾਂਗਾ।
ਨਾ।
ਲੈ।
ਆਈ ਹੁਣ।
ਹਮ।
ਚੰਗਾ ਨੀ।
ਉਹਨਾਂ ਨੇ ਬੱਚਾ ਮਗਰ ਲਾ ਕੇ ਵੇਖਦੇ ਆ।
ਹਾਂ,
ਚਲੇ।
ਇੱਥੇ ਸੱਟ ਕੇ ਵੇਖਿਆ ਅੱਜ ਮੂਰੇ ਕਾ ਬੀਬੀ ਦਾ
ਇੱਧਰ
ਹੁਣ ਤਾਂ ਇੱਥੇ ਹੀ ਸਿੱਟਿਆ ਕਰੂ।
ਸਾਥ ਨਾ ਆਇਆ।
ਗਾਂ ਉਹਦੀ ਰੇੜੀ ਖੁੱਭ ਜਾਂਦੀ ਆ।
ਉਹ ਕੀ ਹੋ ਗਿਆ?
ਲੰਬੀ ਆ ਗਈ। ਚਲ ਚਲੋ, ਚਾਹ ਪੀ ਗਏ। ਜੇ ਤੁਹਾਨੂੰ ਮੈਂ ਦੁਕਾਨ ਤੇ ਵੜ ਨਹੀਂ ਦੇਤਾ ਤੇ ਤੋਂ ਬਾਅਦ ਫਿਰ ਤੁਸੀਂ ਸੋਚ ਲਿਓ।
ਹਾਂ ਬੱਤਾ, ਕੋਈ ਨਹੀਂ, ਲੈ ਆਓ।
ਹਾਂ, ਬਸ ਇਹਨਾਂ ਨੂੰ ਐਂ ਕਹਿ ਦਿਆ ਕਰੋ ਵੀ ਲੈ ਆਓ।
ਆ ਕੀ ਨੇ ਰੱਖਿਆ ਡੱਬਾ ਖੋਲ।
ਚਲੋ ਜੀ, ਪੀ ਗਏ ਚਾਹ ਪਾਣੀ। ਵਿਚਾਰੀ ਰਾਜੇ ਵੀ ਚਲੀ ਗਈ ਸਹੁਰਿਆਂ ਨੂੰ। ਚਲੋ ਜਾਣਾ ਹੀ ਸੀ। ਆਉਣ ਵੇਲੇ ਬੰਦਾ ਖੁਸ਼ ਹੁੰਦਾ ਨਾ, ਜਾਣ ਵੇਲੇ ਸੁਸਤ ਹੁੰਦਾ। ਜਦੋਂ ਸਾਰਿਆਂ ਨੂੰ ਜਾਂਦੇ ਉਦੋਂ ਕਿਹੜਾ ਸੁਸਤ ਹੁੰਦਾ ਬੰਦਾ। ਜਾ ਕੇ ਉਹੇ ਜਿਹੇ ਹੋ ਜਾਂਦੇ ਕਿ ਐਵੇਂ ਜਿਹਾ ਲੱਗਦਾ ਵੀ ਹਾਏ ਚੱਲੇ। ਬੱਦਲ ਕਿੱਡੇ ਸੋਹਣੇ ਆ ਨਾ।
ਹੁਣ ਬਣਾ ਲਿਆ, ਪਹਿਲਾਂ ਤਾਂ ਕੇਰਾਂ ਤਾਂ ਦੁਪਹਿਰੇ ਤਾਂ ਨਿਖਰ ਗਿਆ ਸੀ।
ਹੂੰ, ਆਏ ਪਿਆ।
ਪਹਿਲਾਂ ਤਾਂ ਬਾਹਲੇ ਵੱਡੇ ਵੱਡੇ ਤੜਕੇ ਤਾਂ ਆਏ।
ਬੀਬੀ ਕਿਵੇਂ ਕੀ ਕਹਿਣਗੇ ਨੂੰ ਤੁਸੀਂ ਖਲਪਾੜਾ ਵਰਗੇ।
ਹਾਂ, ਲਸਣਾ ਹੀ ਸੀ ਇਹ ਲਸਣਾ ਨੂੰ
ਗਾਜਰਾਂ ਆ ਗਈ ਅੱਜ।
ਪਿਆ, ਹੁਣ ਫੇਰ ਉਹੀ ਬਣ ਗਈ ਉਹਨੇ।
ਹੂੰ,
ਉਹ ਤਾਂ ਸਵੇਰੇ ਆਖੀ ਜਾਂਦੇ ਮੀਂਹ ਪੈਣਾ।
ਮੀਂਹ ਪੈਣਾ।
ਆਹ ਦੇਖ, ਤੇਰੀ ਵੀ ਆਖੀ ਜਾਂਦੀ ਸੀ।
ਮਸ਼ੀਨ ਵੀ ਖੜ ਗਈ। ਮੈਂ ਕਿਹਾ ਚਾਹ ਪੀ ਲਾਂ, ਫੇਰ ਹੀ ਦੂਜੇ ਕੱਪੜੇ ਪਾ ਕੇ ਆਉਂਗੀ ਮਸ਼ੀਨ 'ਚ। ਹਾਂਜੀ। ਹੂੰ ਚਾਚਾ ਹੀ ਕਹਿਣਾ ਹੁੰਦਾ ਨਾ, ਜੇ ਤੇ ਰਹਿਣਾ ਤਾਂ ਰਹੋ,
ਗਾਜਰਾਂ ਲਿਆ ਦੇ ਛੋਲ ਕੇ ਪਾਉਣ ਵਾਸਤੇ ਗਾਜਰ, ਸੱਚੀ ਛੋਲ ਕੇ ਪਾਉਣ ਨੂੰ ਗਾਜਰਾਂ ਲਿਆ।
ਹਾਂ,
ਗਾਜਰਾਂ ਨਹੀਂ ਪਾਉਣੀਆਂ ਛੋਲਗੇ 'ਚ।
ਹੁਣ ਗਾਜਰਾਂ ਪਾਇਓ।
ਨੋ।
ਚਾਚਾ ਕਹਿੰਦਾ ਹੁੰਦਾ, ਪੁੱਤ ਰਹੋਗੇ ਅੱਜ? ਰਹਿਣਾ ਅੱਜ ਤੁਸੀਂ?
ਬਾਬਾ ਵੀ ਆਈ ਆ,
ਨਹੀਂ ਨਹੀਂ ਜੀ, ਅੱਜ ਸਾਡਾ ਤਾਂ ਘਰੇ ਸਰਦੇ ਨਹੀਂ। ਫਿਰ ਐਂ ਕਰੋ, ਭਾਜੋ ਦਾ ਉਹਦਾ ਕੋਇਲਾ ਹੋਈ ਜਾਂਦਾ, ਹਨੇਰਾ ਨਾ ਕਰੋ, ਹੌਲੀ ਜਾਓ ਪੁੱਤ।
ਬਾਬਾ ਵੀ ਆਈ ਆਂਦਾ। ਵੀਰਨ ਤੇ ਗੁਰਦਿਆਲ ਸਿੰਘ ਜਦੋਂ ਆਉਂਦੇ, ਉਹ ਦੋ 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 ਤਿੰਨ ਦਿਨ
ਤਾਜ਼ੇ ਤਾਜ਼ੇ ਲੱਡੂ।
ਬਹੁਤ ਜ਼ਿਆਦਾ
ਲਾ ਕੇ ਜਾਂਦੇ ਤੇ ਫੱਫੜ ਵਰਗੇ, ਤੇ ਫੱਫੜ ਵਰਗੇ ਦੋ ਦੋ ਤਿੰਨ ਤਿੰਨ ਦਿਨ ਲਾ ਕੇ ਜਾਂਦੇ, ਦੋਹੇ ਇਕੱਠੇ ਆਉਂਦੇ।
ਕਿਵੇਂ? ਭੰਗ ਚੜੀ ਵਾਲੇ?
ਹਾਂ, ਤੇ ਵੱਡਾ ਬਾਬਾ ਆਖਦਾ,
ਅੱਛਾ।
ਸ਼ੰਕ ਪੀੜੀ।
ਪੁੱਤ ਤੁਸੀਂ ਰਹਿਣਾ ਹੈ? ਨਹੀਂ ਚਾਚਾ ਜਾਵਾਂਗੇ। ਉਹ ਚਾਚਾ ਹੀ ਆਵੇਗਾ ਸਿੰਘ ਵੱਡੇ ਦੇ ਮਗਰ। ਫਿਰ ਛੇਤੀ ਕਰੋ, ਬੱਸ ਦਾ ਟਾਈਮ ਹੈ ਹੁਣ ਤਾਂ ਜਾਓ। ਮੰਡੀ ਵਿੱਚ ਹੀ ਚੜਾਉਣ ਦਾ ਮਾਨ ਨੂੰ ਉਡੀਕਦਾ ਹੀ ਨਾ।
ਹੂੰ
ਉੱਪਰ ਜੋ ਘਰੇ ਵੀ ਜਿਵੇਂ ਘਰੇ ਰੋਟੀ ਨਹੀਂ ਇੱਥੇ ਪੱਕਦੀ ਗੀ।
ਹੂੰ
ਵੀ ਅਸੀਂ ਆਂਦੇ ਵੀ ਕੋਈ ਨਹੀਂ ਜਾਵਣਗੇ। ਬਿੰਦ ਸਾਹਿਬ ਬਿੰਦਣਾ ਕੀ ਹੈ, ਸਾਰੀ ਰਾਤ ਨੂੰ ਉਹੀ ਗੱਲਾਂ ਕਰੀ ਜਾਂਦੀਆਂ, ਉਹੀ ਗੱਲਾਂ।
ਸਹੀ ਗੱਲ ਆ। ਮੈਨੂੰ ਤਾਂ ਬੱਦਲੀ ਵਾਲੇ ਸੋਹਣ ਲੱਗੀਆਂ ਦੇ ਅੱਜ। ਦੇਖਿਓ ਪੌੜੀਆਂ ਜਿਹੀਆਂ ਬਣੀਆਂ, ਦੇਖਿਓ।
ਤੇ ਨੀਵੀਆਂ ਲੈ ਰਹੀਆਂ ਬਣੀਆਂ।
ਹੂੰ
ਹਾਂ, ਅੱਗੇ ਵੀ ਆਈ ਸੀ ਤੜਕੇ ਵੀ ਦੱਸਣ ਵਾਲੀਆਂ।
ਮਿੱਠਾ ਘੱਟ ਆ ਕਿ ਲੱਡੂ ਖਾਧਾ?
ਹੂੰ ਹੈ ਮੈਂ ਸਕਿਆ
ਲੱਡੂ ਹੋਰ ਖਾਣਾ ਮੈਂ ਹੈਗਾ। ਪਲੀਜ਼ ਨਵੂ ਨੂੰ ਕਹਿ ਦੋ ਮੈਨੂੰ ਲੱਡੂ ਲਿਆ ਦੇ ਇੱਕ।
ਮੈਂ ਸਕਿਆ
ਮੈਂ ਤਾਂ ਗੋਹਾ ਕਰਿਆ
ਤੁਸੀਂ ਇਹ ਸਾਰੇ ਦਿਨ ਚੱਕ ਲਏ ਚਾਰ ਪੰਜ ਲੱਡੂ ਹੈਗੇ ਆ ਹੋਰ ਯਾਰ, ਮੈਨੂੰ ਪਤਾ।
ਮੈਂ ਕਹਾਂ ਮੰਮੀ ਖਾ ਗਈ।
ਫਿਰ ਮੇਰੇ ਸ਼ੱਕਰ ਪਾਰੇ ਕਹਿ ਦੇ ਨਵੂ ਨੂੰ, ਕਹੀਂ ਕਿ ਲਿਫਾਫਾ ਲਿਆ ਕੇ ਦੇ ਜਿਹੜੇ ਲੱਡੂ ਦੇ ਕੇ ਗਏ।
ਆ ਗਈ,
ਨਵੂ ਪਲੀਜ਼, ਜਿਹੜੇ ਲੱਡੂ ਦੇ ਕੇ ਗਏ ਉਹ ਲਿਫਾਫਾ ਪਿਆ ਹੋਊਗਾ ਨਾ ਸ਼ੱਕਰ ਪਾਰਿਆਂ ਵਾਲਾ ਤੇ ਪਕੌੜਿਆਂ ਵਾਲਾ ਲਿਆ ਕੇ ਦੇ।
ਆ ਗਈ ਤੇ ਭਾਈ ਫਿਰ
ਆਪਦੀ ਮਾਂ ਦੇ ਖਾਣ ਦੀ। ਓਹੋ,
ਦੇਖੋ ਜ਼ਿੰਮੇਵਾਰ ਬੰਦੇ ਕੰਮ ਕਰ ਰਹੇ ਆ ਤੇ ਆਹ ਜ਼ਿੰਮੇਦਾਰ ਬੰਦੇ।
ਮੈਂ ਵੀ ਲੱਗਦਾ ਹੀ ਆ ਬੱਲੇ, ਐਵੇਂ ਬਾਹਲੀ ਹਵਾ ਜੀ ਨਾ ਕਰ।
ਓਏ ਤੇ ਮੈਂ ਕੀ ਕਰ,
ਹਾਂ, ਤੇ ਤੂੰ ਤੂੰ ਜਮੇ ਜਿਹੜੀ ਪਈ ਆ ਮੌਜ ਨਾਲ ਕੰਬਲ ਲਈ,
ਮੈਂ ਤਾਂ ਹੁਣ ਪਈ ਹੋਈ ਉਹ।
ਤੇ ਫਿਰ ਮੈਂ ਵੀ ਤਾਂ ਹੋਣਾ ਹੀ ਬੈਠਾ।
ਆ ਚਾਰ ਪਈਆਂ ਹੋਰ।
ਕੁਝ ਵੀ ਨਹੀਂ ਛੇੜੇ ਮੈਨੂੰ ਬੜਾ ਕੁਝ ਬੋਲਦੇ ਆ। ਓ ਮਾਈ ਗਾਡ।
ਮੈਂ ਨਾ ਆਪਦੀ ਮਸ਼ੀਨ ਚਲਾ ਆਂਦੀ ਮੈਂ ਕੱਪੜਿਆਂ ਧੋਣ ਵਾਲੀ, ਦੇਖੀ ਕਿਤੇ ਬਾਹਲਾ ਨਾ ਤਾਂ ਜੜ ਜੇ ਰੱਬ ਨਾਲ ਲੱਗ ਜੇ।
ਪਹਿਲਾਂ ਡੈਡੀ ਵਰਗੇ ਮੈਨੂੰ ਐ ਇਹੋ ਜਿਹਾ ਪਤੰਗ ਬਣਾ ਕੇ ਦਿੱਤਾ ਸੀ, ਮੇਰੇ ਯਾਦ ਆ ਇੱਕ ਵਾਰੀ ਮੈਂ ਛੋਟਾ ਜਿਹਾ ਸੀਗਾ, ਸਿੰਮੂ ਕੁ ਜਿੱਡਾ, ਤੇ ਆਪਣੀ ਜਿੱਥੇ ਉਹ ਗੱਡੀ ਵਾਲਾ, ਉੱਥੇ ਆਪਣੀ ਹੁੰਦੀ ਸੀਗੀ ਰਸੋਈ, ਚਲਾਨੀ ਜਿਹਨੂੰ ਪਹਿਲਾਂ ਚਲਾਨੀ ਕਹਿੰਦੇ ਨੇ, ਚਲਾਨੀ ਰਸੋਈ ਸੀਗੀ ਕੱਚੀ ਹੋਣਾ ਹਨਾ।
ਅੱਛਾ ਅੱਛਾ। ਹਾਂ, ਚਲਾਨੀ ਕਹਿੰਦੇ ਨੇ। ਹੂੰ
ਤੇ ਮੈਨੂੰ ਮੰਨ ਲਾ ਵੀ ਇੱਧਰ ਆ ਇਹਨਾਂ ਆ ਇੱਧਰ ਕੋਠੀ ਨਹੀਂ ਹੁੰਦੀ ਸੀ, ਇੱਧਰ ਖੁੱਲਾ ਥਾਂ ਹੁੰਦਾ, ਇੱਧਰ ਸ਼ੌਰ ਜਿਹੇ ਪਏ ਹੁੰਦੇ ਸੀਗੇ, ਛਟੀਆਂ ਜਿਹੀਆਂ। ਤੇ ਬਈ ਮੈਨੂੰ ਚੜਾ ਕੇ ਪਤੰਗ ਬਈ ਇਹ, ਤੇ ਜਿਹੜੀ ਆਪਣਾ ਹੋਣੀ ਹੁੰਦੀ ਲੀੜੇ ਸਿਉਣ ਵਾਲੀ, ਕੀ ਕਹਿੰਦੇ, ਰੀਲ, ਰੀਲ ਨਾਲ ਰੀਲ ਨਾਲ ਐ ਘਰੇ ਬਣਾ ਪਤੰਗ ਬਣਾ ਕੇ ਚਾਚੇ ਨੇ ਤੇ ਮੈਨੂੰ ਚੜਾ ਕੇ ਦੇਤਾ ਬਈ।
ਹੂੰ ਰੀਲ।
ਤੇ ਮੈਂ ਚਾਚੇ ਵਰਗੇ ਪੱਠੇ ਲੈ ਕੇ ਮੁੜਿਆ, ਮੈਂ ਐਂ ਫੜ ਕੇ ਖੜਾ ਰਿਹਾ, ਉਹ ਪਤੰਗ ਟਿਕਿਆ ਬੜਾ ਸੀ, ਉੱਥੇ ਹੀ ਖੜਾ ਰਿਹਾ ਉਹ ਵੀ।
ਉਦੋਂ ਨਾ
ਹੈ ਮੈਂ ਬਸ ਪਸ਼ੂ ਤਾਂ ਬੰਨ ਗਏ, ਚਾਰ ਵੱਜ ਗਏ।
ਮੇਰੀ ਗੱਲ ਸੁਣਿਓ, ਮੇਰੀ ਗੱਲ ਸੁਣਿਓ। ਉਦੋਂ ਬੱਚਾ ਪਤੰਗ ਉਡਾਉਣ ਦੇ ਵਿੱਚ ਆਨੰਦ ਮਾਣਦਾ ਹੁੰਦਾ ਸੀ, ਬੰਦੇ ਨੂੰ ਜਿੱਥੇ ਬਿਠਾ ਤਾ ਉੱਥੇ ਬੈਠਾ ਰਹਿੰਦਾ। ਤੂੰ ਹੁਣ ਬਿਠਾ ਕੇ ਦਿਖਾ ਕਿਸੇ ਜਵਾਕ ਨੂੰ।
ਜਮੇ ਨਹੀਂ ਬੰਨੀ।
ਹਾਂ,
ਉਹ ਲੈਂਦਾ ਨਹੀਂ ਪੁੱਤ।
ਹੁਣ ਤਾਂ ਨਾ ਦਸ ਮਿੰਟਾਂ 'ਚ ਕਰਕੇ ਕੰਮ ਫਿਰ ਫੋਨ ਚੱਕ ਲੈਣੇ ਆ।
ਮੈਂ ਫੋਨ ਚੱਕ ਲੈਣਾ ਨਾਨਾ।
ਦੇਖੀ ਜਾਣੀ ਅੱਜ ਮੈਂ ਬਲੌਗ ਤੇਰੇ ਤੇ ਬਣਾਉਣਾ ਵੀ ਤੂੰ ਫੋਨ ਚੱਕੇਂਗੀ ਕਿ ਉਦੋਂ ਫੋਨ ਹੈ ਹੀ ਨਹੀਂ ਸੀ, ਪਤਾ ਹੀ ਹੈ ਕੰਮਾਂ ਕਾਰਾਂ ਦੇ ਵਿੱਚ ਸੀ।
ਹਾਈ ਧੁੱਟ ਕੇ ਦੁਨੀਆ ਇਹ ਕੀ ਬੋਲਦੀ
ਕੀ ਮਾਈ ਤਾਂ ਦੇਣਾ ਹੀ ਜਵਾਬ।
ਮੈਂ ਤਾਂ ਖੇਡਣ
ਤਾਂ ਦੇਣਾ ਇਹ ਜਵਾਬ ਮੇਰੀ ਮਾਂ ਨੂੰ।
ਕਰਦਾ ਭਲਾਈ ਵਰਗਾ ਭਲਾਈ ਵਰਗਾ ਕਈ ਮੂੰਹ ਚੱਕੀ ਫਿਰਦਾ ਜਾ।
ਕਾਣੂ
ਸਾਡੇ ਘਰੇ ਆਏ ਜਦੋਂ ਸਾਰੇ ਇਕੱਠੇ ਹੋ ਜਾਣੇ, ਫਿਰ ਸਾਰੇ ਸਿੰਗਰ ਇਕੱਠੇ ਹੋ ਜਾਂਦੇ ਆ।
ਦੁਆ ਵੇਖੀ ਕਿੱਥੇ ਕਰਿਆ ਪੱਖੇ ਸਾਡ।
ਹਾਏ ਬੀਬੀ, ਬੀਬੀ, ਜਦੋਂ ਅਸੀਂ ਸਕੂਲ ਜਾ ਵੜਨੇ ਸ਼ਾਂਤੀ ਆ ਜਾਂਦੀ ਆ।
ਉਹ ਹੱਸਣ ਨੂੰ ਸੁਣਾ ਹੋਈ ਰਹਿੰਦੀ, ਮੈਂ ਇੱਧਰ ਲਿੜੀ ਰਹਿੰਦੀ ਆ, ਇਹ ਇੱਧਰ ਤੁਰੀ ਫਿਰਦੀ ਹੈ।
ਹਾਂ, ਅੱਛਾ,
ਅੱਜ ਫਿਰ ਮੈਂ ਸ਼ੋਰ ਕਾ ਫੜ ਲਿਆ, ਮੈਂ ਕਿਹਾ ਭੈਣੇ ਉਹਦੇ ਬਾਹਲਾ ਕੁ ਵੇਲਾ ਹੋ ਗਿਆ।
ਵਾਹ, ਸਹੀ ਗੱਲ ਆ।
ਹਾਂ, ਕੀ ਹੋ ਗਿਆ?
ਹਾਂ
ਉਹ ਤਾਂ ਉਹ ਬਾਲ
ਨੀ ਵਾਹ, ਮੇਰੀ ਧੀ ਕੰਮ ਕਰੀ ਜਾਂਦੀ ਆ, ਮੈਂ ਬੈਠੀ ਸੀ।
ਉੱਥੋਂ ਭਾਂਡਾ ਲਿਆ
ਕੋਈ ਭਾਂਡਾ ਦੋ ਇਹਦੇ ਵਿੱਚ ਆ ਗਾਜਰਾਂ ਧੋ ਕੇ ਪਾ ਦਾਂ।
ਤੇ ਆਈ ਤਾਂ ਇੱਧਰ ਟਿੱਗਾਂ ਪਈਆਂ ਆਏ ਉਰਲੇ ਪਾਸੇ ਇੱਧਰ ਆ ਮੂਹਰੇ ਬੱਠਲ ਕੋਲੇ
ਚੱਲ ਭੈਣੇ ਰਾਣੀਏ, ਕੰਮ ਕਰ, ਚਾਹ ਤਾਂ ਲਈ ਪੀ ਤੇ ਮਸ਼ੀਨ ਖੜੀ ਹੈ ਕਦੋਂ ਦੀ।
ਉੱਥੋਂ ਥਾਂ ਚੱਕ ਲਿਆ।
ਹੁੰਦੇ ਆ ਟੋਟੇ ਯਾਰ ਕੀ ਬੋਲਦੀ ਹੈ ਦੋਨਾਂ ਨੇ ਬਾਲਾ ਕਰ।
ਹੈ ਰਮਣ,
ਤੈਨੂੰ ਕਿਹਨੇ ਕਿਹਾ ਸੀ ਕਿ ਧੋਣ ਨੂੰ?
ਕਿਸੇ ਨੂੰ ਨਹੀਂ।
ਆਪੇ ਕੰਮ ਕਰਨ ਲੱਗੀ। ਇੰਨੀ ਸਿਆਣੀ ਕਦੋਂ ਹੋ ਗਈ ਤੂੰ?
ਹਾਏ, ਮੈਂ ਤਾਂ ਕਿੱਥੋਂ ਦੀ ਆ।
ਹਾਏ, ਮੈਂ ਤਾਂ ਕਿੱਦੇ ਦੀ ਸਿਆਣੀ ਆ, ਕਹਿੰਦੀ ਕਿੱਦੇ ਦੀ। ਦੇਖਾਂ ਇੱਧਰ ਦੇਖੀ, ਸਿਆਣੀ ਆ ਤੂੰ? ਓਕੇ, ਫਿਰ ਸਿਆਣੇ ਬੱਚੇ ਹੁਣ ਕੱਪੜੇ ਧੋਣਗੇ।
ਓਕੇ।
ਓਕੇ, ਦੇਖ ਗਲਾਸ ਇੱਕ ਇੱਥੇ ਰੱਖਤਾ ਚਾਹ ਪੀ ਕੇ, ਇੱਕ ਇੱਥੇ ਰੱਖਤਾ। ਲੈ ਮੈਨੂੰ ਕਹਿੰਦੇ ਸੀ ਹਵਾ ਮਾਰਦੀ ਐ ਤੂੰ, ਚੱਕ ਹੁਣ ਤਾਂ ਹਵਾ ਮਾਰਨ ਵਾਲੀ।
ਗੱਲ ਤਾਂ ਇਹ ਆ ਵੀ ਤੇ ਤੈਨੂੰ ਹੁਣ ਐ ਕੱਲ ਚੁੱਭੀ ਜਾਂਦੀ ਆ ਇਹ ਵੀ ਮੈਨੂੰ ਐ ਕਿਵੇਂ ਕਿਹਾ ਵੀ ਹਵਾ ਮਾਰਦੀ ਐ।
ਹਾਂ, ਇਹ ਕਿੱਡੀ ਕੋਈ ਗੱਲ, ਨਾਰਮਲ ਗੱਲ ਹੈ ਤਾਂ।
ਹਾਂ
ਹਾਸੀ ਮਜ਼ਾਕ ਵੀ ਤਾਂ ਕਰਨਾ ਹੀ ਹੁੰਦਾ,
ਹਾਂ, ਇਹ ਤਾਂ ਇਹ ਗੱਲ ਤਾਂ ਹੈਗੀ।
ਲੜਨਾ ਵੀ ਤਾਂ ਹੁੰਦਾ ਹੀ ਹੈ।
ਨਹੀਂ, ਇਹ ਗੱਲ ਨਹੀਂ ਚਾਹੀਦੀ, ਇਹ ਗੱਲ ਨਹੀਂ ਚਾਹੀਦੀ।
ਹੈਂ, ਲੜਨਾ ਨਹੀਂ, ਇਹ ਕੋਈ ਪਤਾ ਨਹੀਂ ਹੁੰਦਾ। ਜਿਵੇਂ ਉਹ ਕਹਿੰਦੇ ਹੁੰਦੇ ਨਾ ਵੀ ਵੀਡੀਓ ਬਣਾਉਣ ਚ ਪਤਾ ਨਹੀਂ ਕਹਿੰਦੇ ਹੁੰਦੇ ਵੀ ਸਾਰਾ ਟੱਬਰ ਰਲ ਕੇ ਬੈਠਿਆ ਕਰੋ, ਕਹਿੰਦੇ ਕਿਵੇਂ ਰਲ ਕੇ ਬੈਠ ਗਏ, ਅਸੀਂ ਤਾਂ ਦਸ ਮਿੰਟਾਂ ਦੇ ਵਿੱਚ ਤਾਂ ਜੁੰਡੇ ਜੁੰਡੇ ਹੋ ਜਾਂਦੇ ਆ। ਆਈ ਨਹੀਂ ਪਤਾ ਵੀ ਕਹਿੰਦੇ ਹੁੰਦੇ ਲੜਾਈ ਤਾਂ ਮਾੜੀ ਜਿਹੀ ਗੱਲ ਤੇ ਹੀ ਬਣ ਜਾਂਦੀ ਆ। ਹੱਸੀ ਆਉਂਦੀ ਸੀ ਉਦੋਂ ਮੈਂ, ਮੰਮੀ ਕੰਮ ਕਰੀ ਜਾਂਦੀ ਸੀ, ਬੀਬੀ ਸਬਜ਼ੀ ਕੱਟੀ ਜਾਂਦੀ ਸੀ, ਮੈਂ ਇਹਨਾਂ ਨੂੰ ਹੱਸਦੀ ਸੀਗੀ। ਮੈਂ ਕਿਹਾ ਤੁਸੀਂ ਹਾਂਜੀ।
ਲਓ ਜੀ, ਅੱਜ ਆਪਣੀ ਡਿਊਟੀ ਲੱਗ ਗਈ ਹੈਗੀ। ਵੈਸੇ ਤਾਂ ਕੱਪੜੇ ਮੈਂ ਧੋਈ ਜਾਂਦੀ ਆ, ਪਰ ਗਹਾਰਾ ਜਿਹਾ ਜਿਹੜਾ ਪਿਆ ਡਿੱਗ, ਤੇ ਹੁਣ ਮੰਮੀ ਕਹਿੰਦੀ ਮੈਂ ਚੁਕਾਉਣੀ ਆ, ਤਾਂ ਪਲੀਜ਼ my help ਕਰੋ ਤੇ ਚੱਕ ਚੱਕ ਕੇ ਅੰਦਰ ਠੋਕ ਦੇ ਇਹਨਾਂ ਨੂੰ, ਸਿੱਟ ਦਿੰਦੇ ਅੰਦਰ, ਕਿਉਂਕਿ ਬਹੁਤ ਮਿਹਨਤ ਦਾ ਕੰਮ ਹੈ ਇਹ। ਇਹ ਮੰਮੀ ਢਹਿ ਕਿਵੇਂ ਗਿਆ?
ਨਹੀਂ ਭੈਣੇ, ਉਹ ਉਹਨੂੰ ਕਹਿਦਾ ਪਾਥੀਆਂ ਪਾ ਦੇ, ਪਾ ਕੇ ਲੈ ਜਾ।
ਅੱਛਾ,
ਚੱਲ ਮੈਂ ਕਿਹਾ ਜੇ ਤੇਰੇ ਤੱਤੇ ਪਾਣੀ ਹੱਥ
ਹੁਣ ਮਸਾ ਤੈਨੂੰ ਥੱਪਿਆ ਸੀਗਾ ਮੰਮੀ।
ਤੇ ਆਹ ਥੱਲੇ ਮੈਂ ਤੜਕੇ ਵੇਖ ਕੇ ਗਈ ਐ ਤੇ ਵਧੀਆ ਪਿਆ ਸੀ ਤੇ ਪਤਾ ਨੀ ਤਾਂ ਕਿਵੇਂ ਹੋ ਗਏ ਬੀਬੀਆਂ।
ਚੱਲ ਨੀ ਭੈਣੇ, ਮੈਂ ਫੋਨ ਲਾਵਾਂ ਚਾਰਜ ਤੇ ਤੇ ਸਿੱਟੀਏ ਅੰਦਰ। ਬੀਬੀ ਆਪਣੀ ਡਿਊਟੀ ਨਿਭਾ ਰਹੇ ਨੇ ਤੇ ਆਪਾਂ ਆਪਦੀ ਡਿਊਟੀ ਨਿਭਾਈ। ਅੱਜ ਕੱਪੜੇ ਮੈਨੂੰ ਮੇਰੇ ਕੋਲ ਥੋੜੇ ਆ ਧੋਣ ਵਾਲੇ, ਤਾਂ ਕਰਕੇ ਮੈਂ ਕਿਹਾ ਚੱਲ ਮੈਂ ਵੀ ਸਟਾ ਦਿੰਦੀ ਹਾਂ, ਜੇ ਕੱਪੜੇ ਜ਼ਿਆਦੇ ਹੋਣ ਫਿਰ ਤਾਂ ਇੱਕਦਮ ਜੇ ਦਿਨ ਛਿਪ ਜਾਂਦਾ। ਲੈ ਹੁਣ ਪਤੰਗ ਬਣਾਉਣ ਲੱਗ ਗਏ। ਸਿਮੂ ਤੇਰੀ ਮੈਡਮ ਨਾਲ ਸ਼ਿਕਾਇਤ। ਹਾਂਜੀ, ਟਾਈਮ ਹੋ ਗਿਆ ਸਵਾ ਸੱਤ ਦਾ ਤੇ ਇਦੋਂ ਬਾਅਦ ਉਦੋਂ ਆਪਾਂ ਪਾਥੀਆਂ ਵਗੈਰਾ ਚੱਕਣ ਲੱਗੇ ਸੀ ਨਾ, ਮਾੜੇ ਮਾੜੇ ਦੇ ਨਾਲ ਟਾਈਮ ਲੱਗ ਗਿਆ। ਵੈਸੇ ਮੈਂ ਤਾਂ ਥੋੜੀਆਂ ਜਿਹੀਆਂ ਚਕਾਈਆਂ ਤੇ ਅੰਦਰ ਚਿੰਨ ਜੇ ਲੱਗ ਗਈ ਸੀਗੀ, ਤੇ ਫਿਰ ਮੈਨੂੰ ਉੱਥੇ ਪੰਜ ਸਵਾ ਪੰਜ ਹੋ ਗਏ। ਫਿਰ ਕੱਪੜੇ ਵਗੈਰਾ ਧੋਣ ਵਾਲੇ ਸੀਗੇ ਤੇ ਕੱਪੜੇ ਵਗੈਰਾ ਧੋ ਕੇ ਹੁਣ ਮੇਰੀ ਮਸ਼ੀਨ ਖੜੀ ਹੈ, ਹਜੇ ਮੈਂ ਢੱਕਦੀ ਹਾਂ। ਸਵਾ ਸੱਤ ਹੋ ਗਏ, ਕਿਉਂਕਿ ਫਿਰ ਐਵੇਂ ਹੁੰਦਾ ਚੱਲ ਲੱਗੇ ਆ ਤਾਂ ਫਿਰ ਧੋ ਦਈਏ ਸਾਰੇ। ਬਾਕੀ ਤਾਂ ਅੰਦਰ ਪਤਾ ਚਾਦਰਾਂ ਚੁਦਰਾਂ ਜਿਹੀਆਂ ਬਾਹਰ ਪਾਈਆਂ ਤੇ ਹੁਣ
ਆਲੂ ਹੋਰ ਪਾ ਲਓ।
ਸਬਜ਼ੀ ਹੋਰ ਪਾ ਦੇਣੀ ਆ ਸਾਨੂੰ। ਅੱਜ ਇਹਨਾਂ ਦੀ ਪਸੰਦ ਦੀ ਸਬਜ਼ੀ ਬਣੀ ਹੈ, ਹਨਾ? ਟੇਸਟੀ ਹੈ।
ਮੇਰਾ ਤਾਂ ਪਾਪੇ ਨੂੰ ਫੜਾ ਦੇ, ਬੀਬੀ ਨੂੰ ਬਾਅਦ ਚ ਖਾ ਲਈ।
ਓਕੇ, ਲਓ ਮੰਮੀ ਕਹਿੰਦੀ ਭਾਈ ਫੋਨ ਫੜਾਓ, ਮੈਂ ਤੁਹਾਡੇ ਕੱਲ ਵਾਲਾ ਵਲੌਗ ਦੇਖਣਾ, ਕੀ ਖਾ ਪੀ ਕੇ ਆਏ ਤੁਸੀਂ, ਇਨਕੁਆਰੀ ਕਰਨੀ ਹੈ।
ਹੋਰ
ਹੋਰ ਮੰਮੀ ਕਹਿੰਦੀ ਮੈਂ ਇਨਕੁਆਰੀ ਕਰਾਂ। ਵਲੌਗ ਕਿਹਨੇ ਲਾ ਕੇ ਰੱਖਿਆ ਸੀ? ਕਿ ਕਿਸੇ ਨੇ ਲਾਇਆ ਸੀ? ਹਲੋ ਲਿਓ, ਪਾਪੇ ਨੂੰ ਰੋਟੀ ਫੜਾਈਏ ਫਿਰ ਖਾਈਏ, ਭੁੱਖ ਲੱਗੀ ਪਈ ਹੈ। ਅੱਜ ਸਮਰੀਤ ਨੇ ਸਮਾਂ ਦੀ ਸਕੂਲ ਸਿੰਮੂ ਖਾਧੀ ਸੀ ਇੱਕ ਰੋਟੀ, ਸਿੰਮੂ ਨੇ ਖਾ ਲਈ ਸੀ, ਇੱਕ ਮੈਂ ਖਾ ਲਈ ਸੀਗੀ। ਭੁੱਖ ਲੱਗੀ ਅੱਜ। ਲਓ ਜੀ, ਕਰੀਏ ਚੈੱਕ। ਧਨੀਏ ਵਾਲੀ ਧਨੀਏ ਪਾ ਕੇ ਬਣਾਈਏ ਸਬਜ਼ੀ। ਕਦੇ ਕਦੇ ਤਾਂ ਲੱਗਦੀ ਹੈ ਵਾਧੂ ਭੁੱਖ, ਕਦੇ ਕਦੇ ਲੱਗਦੀ ਨਹੀਂ ਹੈਗੀ।
ਜਿੱਦੇ ਕੈਪਸੂਲ ਲੈਣ ਉਹ ਤੋਂ ਵੱਧ ਲੱਗਦੀ।
ਨਾ ਕੈਪਸੂਲ ਤਾਂ ਨੀ ਲੈਤਾ ਮੈਂ, ਕੈਪਸੂਲ ਤਾਂ ਕੱਲ ਹੀ ਲੈ ਕੇ ਗਏ ਸੀ ਜਦੋਂ ਜਾਣਾ ਸੀ, ਪਤਾ ਸੀ ਖਾਵਾਂਗੇ ਤੇ ਫਿਰ ਐਸਿਡ ਤਾਂ ਬਣੂਗਾ ਹੀ। ਅੱਜ ਤਾਂ ਨਹੀਂ, ਡੇਲੀ ਤਾਂ ਕਿੱਥੇ ਕੈਪਸੂਲ ਲੈ ਕੇ ਆਉਂਦਾ
ਤਾਂਹੀਓ ਫਿਰ ਤੜਕੇ ਨੂੰ ਅਸਰ ਕੀਤਾ, ਤਾਂਹੀਓ ਫਿਰ ਤੜਕੇ ਨੂੰ ਅਸਰ ਕੀਤਾ।
ਹੈ। ਤਾਂ ਕਰਕੇ ਸਹੀ ਗੱਲ ਹੈ, ਸਕੂਲ 'ਚ ਭੁੱਖ ਲੱਗਿਆ ਲੱਗਿਆ ਹੈ, ਰੋਟੀ ਹੋਵੇ ਖਾ ਲਈਏ। ਸਿਮੂ ਕਹਿੰਦੀ ਮੈਂ ਖਾਣੀ ਨਹੀਂ, ਮੈਂ ਕਿਹਾ ਲਿਆ ਫਿਰ ਮੈਨੂੰ ਦੇ ਦੇ ਇੱਕ। ਇੱਕ ਪਰੌਂਠਾ ਇਹਨੇ ਖਾ ਲਿਆ, ਇੱਕ ਖਾ ਲਿਆ ਮੈਂ। ਕੀ ਕਰੀ ਜਾਂਦੇ ਹੋ ਤੁਸੀਂ?
ਇਹਨਾਂ ਨੂੰ ਸਬਜ਼ੀ ਹੋਰ ਪਾ ਦੇ ਆਲੂ ਜੀ।
ਪਾਵਾਂ ਸਬਜ਼ੀ ਹੋਰ? ਲਿਆਓ।
ਲਿਆਓ ਫਿਰ ਮੈਂ ਪਾਪੇ ਨੂੰ ਫੜਾ ਕੇ ਆਉਂਗੀ ਰੋਟੀ। ਤੁਸੀਂ ਨਹੀਂ ਖਾਣਾ ਪ੍ਰਸ਼ਾਦ?
ਦੁੱਧ ਨਾ ਖਾਵਾਂਗੇ।
ਇੰਨਾ ਚਿਰ ਨਹੀਂ ਬਚਣਾ ਫਿਰ ਬਈ।
ਖਾ ਲਓ ਤੁਸੀਂ, ਮੈਂ ਤਾਂ ਮੈਂ ਉੱਥੇ ਹੀ ਹੁਣ ਤਾਂ ਰੱਜ ਕੇ ਆਇਆ।
ਪਤਾ ਹੀ ਹੈ ਤੁਹਾਨੂੰ ਫਿਰ, ਮੈਨੂੰ ਪਸੰਦ ਹੈ ਨਾ ਬਹੁਤ। ਬੀਬੀ ਰਾਣੀ ਏ, ਬੀਬੀ ਰਾਣੀ, ਮੈਨੂੰ ਬੀਬੀ ਰਾਣੀ ਏ ਕਹਿਣ ਦੀ ਆਦਤ ਪੈ ਗਈ। ਪ੍ਰਸ਼ਾਦ ਲਓਗੇ?
ਕਾਹਦਾ?
ਜਾਂ ਤਾਂ ਆਟੇ ਦਾ ਹੋਊਗਾ ਜਾਂ ਸੂਜੀ ਦਾ ਹੋਊਗਾ। ਸੂਜੀ ਕਾ ਹੈ, ਸੂਜੀ ਕਾ।
ਦੇਖਾਂ।
ਦੇਖਣਾ ਤਾਂ ਕੀ ਹੈ ਬੀਬੀ, ਖਾਣਾ ਹੀ ਹੈ।
ਆਏ ਦਰਦ ਕਿਤੇ ਉੱਡਿਆਂ ਨੂੰ।
ਲੈ ਬੀਬੀ ਪ੍ਰਸ਼ਾਦ, ਇੰਨਾ ਨਹੀਂ ਖਾਣਾ, ਥੋੜਾ ਜਿਹਾ ਖਾਣਾ। ਹਾਂਜੀ, ਟਾਈਮ ਹੋ ਗਿਆ ਸਾਢੇ ਕੁ ਅੱਠ ਦਾ। ਕੰਮ ਕਾਰ ਆਪਾਂ ਨਿਬੇੜ ਲਏ ਸੀ ਤੇ ਬੱਚਾ ਪਾਰਟੀ ਵੀ ਖੇਡੀ ਜਾਂਦੀ ਆ ਉੱਧਰ, ਕਦੇ ਲੜ ਪੈਂਦੀਆਂ, ਕਦੇ ਖੇਡਣ ਲੱਗ ਜਾਂਦੀਆਂ ਤੇ ਕਦੇ ਨੱਚਣ ਲੱਗ ਜਾਂਦੀਆਂ ਤੇ ਬਸ ਆਈ ਜਾਂਦੇ, ਨੀਂਦ ਆਈ ਜਾਂਦੀ। ਰਾਤ ਇਸ ਵੇਲੇ ਮੰਡੀ ਬੈਠੇ ਸੀਗੇ ਤੇ ਅੱਜ ਘਰੇ ਬੈਠੇ ਆਪਦੇ ਸਬਜ਼ੀਆਂ ਭਾਜੀਆਂ ਨਾਲ ਰੋਟੀਆਂ ਖਾ ਲਈਆਂ, ਰਾਤ ਪੀਜੇ ਖਾ ਲਏ ਸੀ ਤੇ ਅੱਜ ਰਾਜੇ ਵੀ ਚਲੀ ਗਈ, ਜਿਵੇਂ ਆਪਾਂ ਪਹਿਲਾਂ ਹੀ ਦੱਸਿਆ ਸੀਗਾ ਹਨਾ, ਨਹੀਂ ਤਾਂ ਸਿੰਮੂ ਵਰਗਾਂ ਭੱਜਦੀਆਂ ਉੱਧਰ ਨੂੰ। ਤੇ ਆਪਾਂ ਇਸ ਦੇ ਨਾਲ ਹੀ ਕਰਦੇ ਹਾਂ ਬਲੌਗ the and. ਤੇ ਕਈ ਭੈਣ ਭਰਾਵਾਂ ਨੂੰ ਜਿਹੜੇ ਡਾਊਟ ਸੀਗੇ ਹਨਾ ਪਾਲੇ ਬਾਰੇ ਜਾਂ ਮਨਪ੍ਰੀਤ ਬਾਰੇ, ਸਾਰਿਆਂ ਨੂੰ ਪਤਾ ਲੱਗ ਗਿਆ ਵੀ ਕੌਣ ਹੈ, ਕਿਵੇਂ ਹੈ, ਕੀ ਰਿਸ਼ਤੇਦਾਰੀ ਆ। ਤੇ ਹੁਣ ਆਪਾਂ ਇਸ ਦੇ ਨਾਲ ਹੀ ਕਰਦੇ ਆਪਣੇ ਵਲੌਗ the and. ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਬੈਲ ਆਈਕਨ ਵੀ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਜਿਹੜਾ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸਾਡੇ ਜਿਹੜੇ ਆਉਣ ਵਾਲੇ ਵਲੌਗ ਹੈ ਤੁਸੀਂ ਇੰਜੋਏ ਕਰ ਸਕੋ।